ਬਾਰੇ ਕਹਿੰਦਾ ਉਹ ਕਿੱਦਾਂ ਠੀਕ ਆ?
ਹੂੰ
ਕੀ ਉਹ ਨਾਨਕ ਸਰੂਪਾਂ ਖਾਸ ਕਰਕੇ ਦਸ਼ਮੇਸ਼ ਜੀ ਨੂੰ ਬਦਨਾਮ ਕਰਨ ਵਾਲਾ ਨਹੀਂ?
ਹੂੰ
ਕੀ ਤੁਹਾਡੇ ਵੱਲੋਂ ਪ੍ਰੋਫੈਸਰ ਦਰਸ਼ਨ Singh ਦਾ ਹਲਕਾ ਵਿਰੋਧ ਕਰਦੇ ਹੋਏ ਇਸ ਗ੍ਰੰਥ ਦਾ ਸਮਰਥਨ ਕਰਨਾ ਵੱਡੀ ਗਲਤੀ ਨਹੀਂ ਸੀ?
ਹੂੰ
ਕੀ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਤੁਹਾਡੇ ਸਾਥੀ ਭੁਪਿੰਦਰ Singh ਜੀ ਦੇ ਕਤਲ ਤੋਂ ਬਾਅਦ ਇੱਕ ਵੀਡੀਓ 'ਚ ਇਹ ਕਹਿਣਾ ਕਿ ਕੋਈ ਸੱਜਣ ਮੈਨੂੰ Dasam Granth ਦਾ ਵਿਰੋਧੀ ਸਾਬਤ ਕਰਕੇ ਪੰਥ ਵਿਰੋਧੀ ਦਰਸਾਉਣਾ ਚਾਹੁੰਦੇ, ਗਲਤ ਨਹੀਂ ਸੀ?
ਹੂੰ
ਕੀ ਤੁਹਾਡੇ ਅਨੁਸਾਰ, ਅੱਛਾ ਹੁਣ ਦੇਖੋ ਤੇ ਉਹ ਜਦੋਂ ਵੀਰ ਭੁਪਿੰਦਰ Singh ਦੀ ਗੱਲ ਹੋਈ ਤੇ ਟਕਸਾਲੀਆਂ ਨੇ ਸਾਰਿਆਂ ਨੇ ਜ਼ੋਰ ਇਹ ਲਾਇਆ ਤੇ ਇਹ ਬੰਦਾ Dasam Granth ਦਾ ਵਿਰੋਧ ਕਰਦਾ, ਜਦ ਕਿ ਮਸਲਾ ਸੀਗਾ ਕਿ ਧੁੰਮੇ ਨੇ Panthpreet ਉਹਨਾਂ ਦਾ ਨਾਂ ਲੈ ਕੇ ਸਟੇਟਮੈਂਟ ਦਿੱਤੀ ਸੀ, ਉਹਦਾ ਜਵਾਬ ਦੇ ਦਿੱਤਾ ਇਹਨਾਂ ਨੇ, ਉਹ ਤੋਂ ਛਬੀਲ ਲਾਤੀ।
ਹੂੰ ਠੀਕ, ਬਿਲਕੁਲ, ਹਾਂਜੀ, ਠੀਕ,
ਹੁਣ ਆਮ ਲੋਕਾਂ 'ਚ ਬਦਨਾਮ ਕਰਨ ਲਈ ਉਹ ਕਹਿੰਦੇ ਵੀ ਗੁਰੂ ਦੀ ਬਾਣੀ ਤੇ ਕਿੰਤੂ ਕਰਦਾ, ਉਹਦੇ ਬਾਰੇ ਕਿਹਾ ਸੀ।
ਹੂੰ
ਹੁਣ ਇਹ ਕਹਿੰਦਾ ਵੀ ਤੁਸੀਂ ਤੱਤ ਗੁਰਮਤਿ ਵਾਲੇ ਤੇ ਮੈਨੂੰ ਤਾਂ ਐਡੇ ਝੁੱਡੂ ਲੱਗਦੇ ਆ ਨਾ, ਫੇਰ ਤਾਂ ਕਹਿੰਦੇ ਬੋਲਣਾ ਨਹੀਂ ਆਉਂਦਾ। ਮੈਂ ਕਹਿੰਦਾ ਵੀ ਸ਼ੁਕਰ ਆ ਇਹ ਬੰਦੇ ਦਰਕਾਰ ਦਿੱਤੇ ਏਦਾਂ ਖੂੰਜੇ ਬੈਠੇ ਆ, ਠੀਕ ਆ। ਤੇ ਇਹ ਜਿੱਦਾਂ ਭੇਵੇ ਵਾਲਾ ਸਾਧ ਆ, ਉਹਨਾਂ ਬੰਦਿਆਂ ਨਾਲੋਂ ਕੋਈ ਬਹੁਤਾ ਫਰਕ ਨਹੀਂ ਹੈਗਾ ਇਹਨਾਂ ਦਾ ਮੱਤ ਦੇ ਪੱਖੋਂ।
ਹੂੰ ਜੀ,
ਜੇ ਉਦਾਂ ਇਹਨਾਂ ਨੂੰ ਥੋੜੀ ਬਹੁਤੀ, ਮੈਂ ਤਾਂ ਕਹਿੰਦਾ ਜੇ ਕਿਤੇ ਔਨ ਏਅਰ ਹੁੰਦੇ ਇਦਾਂ, ਮੈਂ ਤਾਂ ਫਿੱਟ ਲਾਹਨਤ ਪਾਉਂਦਾ ਉਹਨਾਂ ਦੇ ਚੰਗੀ ਤਰ੍ਹਾਂ। ਤੇ ਗਧਿਓ, ਤੁਹਾਨੂੰ ਇੰਨੀ ਅਕਲ ਨਹੀਂ ਕਿ ਤੁਸੀਂ ਆਹ ਸਵਾਲ ਕਿਸ ਹੱਕ ਨਾਲ ਪੁੱਛ ਰਹੇ ਆ? ਇੱਕ ਬੰਦਾ ਜਿਹੜਾ ਤੁਹਾਨੂੰ 20-20 ਸਾਲ ਹੋ ਗਏ, ਇਹ ਸਵਾਲ Dhunda Panthpreet ਉਹਨਾਂ ਬਾਰੇ ਨਹੀਂ, Panthpreet ਨੂੰ ਨਹੀਂ ਪੁੱਛਿਆ ਤੁਸੀਂ ਅਜੇ ਤੇ।
ਹੂੰ ਹੂੰ ਹੂੰ
ਦੂਜੀ ਗੱਲ, ਜਿਨ੍ਹਾਂ ਨੇ ਕਰ ਦਿੱਤਾ ਵਿਰੋਧ, ਉਹਨੇ ਖੱਟ ਕੀ ਲਿਆ?
ਨਹੀਂ ਕੁਛ,
ਤੁਸੀਂ ਉਹ ਜਿਹੜਾ ਟੀਚਾ ਟੀਚੇ ਦੇ ਅਰਥ ਮੈਂ ਤੁਹਾਨੂੰ ਦੱਸ ਦਿੱਤਾ ਵੀ ਮੇਰਾ ਟੀਚਾ ਜਿੰਨੇ ਗ੍ਰਹਿ ਆ ਸ੍ਰਿਸ਼ਟੀ ਦੇ ਵਿੱਚ, ਉਹਨਾਂ ਦੇ ਉੱਤੇ ਮੇਰਾ ਟੀਚਾ ਅਮਰੀਕਾ ਦਾ ਰਾਸ਼ਟਰਪਤੀ ਬਣ ਕੇ ਅਮਰੀਕਾ, ਫਰਾਂਸ, ਇੰਗਲੈਂਡ, ਜਰਮਨੀ ਸਾਰੇ ਮੁਲਕਾਂ ਨੂੰ ਇੱਕ ਕਰਨ ਦਾ ਆ।
ਹੂੰ ਹੂੰ ਹੂੰ
ਚਲੋ ਹੁਣ ਬਹੁਤ ਖੁਸ਼ ਆ ਤੁਸੀਂ ਕਿ ਬਹੁਤ ਵੱਡਾ ਟੀਚਾ ਵੇ Harnek ਦਾ, ਵਾਹ ਵਾਹ Harnek ਜਿੰਦਾਬਾਦ।
ਹੂੰ ਯਾ,
ਤੁਸੀਂ ਸਾਧਨ ਨਹੀਂ ਦੇਖੋਗੇ, ਜਿਹੜਾ ਟੀਚਾ ਮਿਥਿਆ ਆ ਉਹਨੂੰ ਪੂਰਾ ਕਰਨ ਦੇ ਲਈ ਸਾਧਨ ਕਿਹੜੇ ਆ, ਉਹਦੀ ਸੰਭਾਵਨਾ ਕੀ ਆ, ਜਿਹੜਾ ਮੇਰਾ ਨਜ਼ਰੀਆ ਆ, ਮੇਰਾ ਜਿਹੜਾ ਆਪਣਾ ਲਾਈਫ ਸਟਾਈਲ ਆ, ਉਸ ਟੀਚੇ ਵਾਲਾ ਹੈਗਾ ਆ, ਇਹ ਵੀ ਦੇਖੋਗੇ ਤੁਸੀਂ।
ਬਿਲਕੁਲ, ਹਾਂਜੀ, ਹੂੰ ਰਾਈਟ, ਹੂੰ ਹਾਂਜੀ, ਬਿਲਕੁਲ, ਦੇਖਣਾ ਚਾਹੀਦਾ।
ਉਹ ਹੋ ਕਿੱਦਾਂ ਸਕਣਾ ਹੈ, ਉਹਦੀ ਪੋਸਿਬਿਲਿਟੀ ਕਿੰਨੀ ਕੁ ਆ।
ਹੂੰ ਯਾ
ਹੁਣ ਇਹ ਥੋੜਾ ਵੀ ਤੁਸੀਂ Dasam Granth ਦਾ ਵਿਰੋਧ ਕਰ ਦਿੱਤਾ, ਸਾਰੇ ਤੁਸੀਂ ਮਹਾਨ ਹੋ ਗਏ ਕੌਮ ਦੇ ਵਿੱਚ, ਜਿਹੜਾ ਬੰਦਾ ਬੋਲਦਾ ਨਹੀਂ ਹੈਗਾ ਉਹਨੂੰ ਤੁਸੀਂ ਚੱਕ ਕੇ ਤੁਸੀਂ ਕੌਮ ਨਾ ਨਾ ਤੂੰ ਨਹੀਂ ਕਿਸੇ ਕੰਮ ਦਾ।
ਯਾ ਯਾ
ਫਿਰ ਆਪਣੀ ਇਹ ਸਵਾਲ ਕਿੱਦਾਂ ਹੋ ਸਕਦੇ ਜਿਹੜੇ ਉਹ ਕਹਿ ਰਹੇ ਆ ਵੀ ਤੁਸੀਂ ਜਦੋਂ ਇਹਨਾਂ ਬਾਰੇ ਕਹਿ ਰਹੇ ਆ ਵੀ ਜਦ ਆ ਪੁੱਛਿਆ ਵੀ ਕੀ ਤੁਹਾਡੇ ਵੱਲੋਂ ਪ੍ਰੋਫੈਸਰ ਦਰਸ਼ਨ Singh ਦਾ ਹਲਕਾ ਵਿਰੋਧ ਕਰਦੇ ਹੋਏ ਇਸ ਗ੍ਰੰਥ ਦਾ ਸਮਰਥਨ ਕਰਨਾ ਵੱਡੀ ਗਲਤੀ ਨਹੀਂ ਸੀ?
ਹੂੰ
ਹੁਣ ਮਤਲਬ ਆਪਣੇ ਵੱਲੋਂ ਤੁਸੀਂ ਦੋਸ਼ ਆਇਦ ਕਰ ਦਿੱਤਾ।
ਬਿਲਕੁਲ।
ਹੁਣ ਇਹ ਸੰਭਾਵਨਾ ਨਹੀਂ ਰੱਖੀ ਵੀ ਇੱਕ ਬੰਦਾ ਪ੍ਰੋਫੈਸਰ ਦਰਸ਼ਨ Singh ਆ, ਉਹ ਆਪਣੇ ਤਰੀਕੇ ਨਾਲ ਕੰਮ ਕਰ ਰਿਹਾ ਹੈ, ਇੱਕ ਬੰਦਾ ਭਾਈ Ranjit Singh ਆ, ਉਹ ਆਪਣੇ ਤਰੀਕੇ ਨਾਲ ਕਰ ਰਿਹਾ ਹੈ।
ਹੂੰ ਠੀਕ। ਹੂੰ ਹੂੰ
ਹੋ ਸਕਦਾ ਉਹਦੀ ਇਹ ਸਟ੍ਰੈਟਜੀ ਹੋਵੇ ਕਿ ਇਸ ਵੇਲੇ ਟਕਸਾਲ ਬਾਰੇ, ਜਿਹੜੇ ਟਕਸਾਲ ਵਾਲੇ ਆ, ਉਹ ਕਿਉਂਕਿ Dasam Granth ਦੇ ਬਹੁਤ ਜ਼ਿਆਦਾ ਹਮਾਇਤੀ ਆ, ਉਹ ਆਮ ਲੋਕਾਂ ਵਿੱਚ ਢੱਡਰੀਆਂ ਵਾਲਿਆਂ ਨੂੰ ਬਦਨਾਮ ਕਰਨਾ ਚਾਹੁੰਦੇ ਆ।
ਹੂੰ ਹੂੰ ਹੂੰ
ਬਦਨਾਮ ਕਰਨ ਲਈ ਉਹਨਾਂ ਲਈ ਸਭ ਤੋਂ ਸੌਖਾ ਆ ਤੇ ਕਿਸੇ ਪਹਿਲਾਂ ਬਦਨਾਮ ਹੋ ਚੁੱਕੀ ਸ਼ਖਸੀਅਤ ਨਾਲ ਜੋੜ ਕੇ, ਉਹਦਾ ਨਾਂ ਜੋੜ ਕੇ ਉਹ ਦੋਸ਼ ਉਹੀ ਲਾ ਦੇਣ ਉਹਦੇ ਉੱਤੇ, ਕਿਉਂਕਿ ਪ੍ਰੋਫੈਸਰ ਦਰਸ਼ਨ ਨੂੰ ਵੀ ਛੇਕਿਆ ਜਾ ਚੁੱਕਾ ਆ।
ਹਾਂਜੀ। ਹੂੰ ਯਾ ਲਾਸਟ ਟਾਈਮ ਯਾ ਹੂੰ ਯਾ
ਜਦੋਂ ਉਹ ਢੱਡਰੀਆਂ ਵਾਲੇ ਨੂੰ ਇਹ ਕਹਿ ਦੇਣਗੇ ਵੀ ਇਹ ਉਹੀ ਕੰਮ ਕਰਦਾ ਜਿਹੜੇ ਉਹ ਕਰਦਾ, ਆਮ ਲੋਕ ਕਹਿਣਗੇ ਵੀ ਉਹਦੇ ਬਰਾਬਰ ਦਾ ਹੀ ਆ, ਇਹਨੂੰ ਛੱਡੋ, ਇਹਨੂੰ ਨਕਾਰੋ, ਤੇ ਅਕਾਲ ਤਖਤ ਵਾਲੇ ਉਹਨੂੰ ਛਿੱਕ ਦੇਣਗੇ।
ਕਰਦੇ ਉਹ ਬਰਾਬਰ ਦੇ ਛੱਡ ਯਾ ਹੂੰ ਹੂੰ
ਜਿਹੜਾ ਜਿਹੜਾ ਜੋ ਕੁਛ ਪ੍ਰੋਫੈਸਰ ਦਰਸ਼ਨ Singh ਨਾਲ ਵਾਪਰਿਆ ਉਹੀ ਉਹਦੇ ਨਾਲ ਵਾਪਰੂਗਾ।
ਹਾਂ ਯਾ
ਫਿਰ 10-20 ਬੰਦੇ 50 ਕਦੇ ਆਦਮਪੁਰ ਬਹਿ ਗਏ, ਕਦੇ ਉੱਥੇ ਬਹਿ ਗਏ।
ਹਾਂ ਤੇ ਪਰ ਹਾਂ ਉਹ ਤਾਂ ਦੂਜੀ ਟੀਮ ਸੋਚੂਗੀ, ਪਰ ਇਹਨਾਂ ਨੂੰ ਫਾਇਦਾ ਇਹ ਹੋਊਗਾ ਕਿ ਇਹ ਕਹਿਣਗੇ ਕਿ ਜਿਹੜਾ ਪ੍ਰੋਫੈਸਰ ਦਰਸ਼ਨ Singh ਹੋਇਆ ਸੀਗਾ, ਇਹ ਦੇਖੋ ਹੁਣ Dhadrianwale ਨਾਲ ਵੀ ਹੋ ਗਿਆ, ਇਹਨਾਂ ਦੀ ਪਰਸਨੈਲਿਟੀ ਆ ਦੋਨੋਂ ਇੱਕੋ ਨੇ, ਇੱਕੋ ਸਟੇਜ ਤੇ।
ਹਾਂ ਹਾਂ, ਨਹੀਂ ਉਹ ਤਾਂ ਹਾਂ, ਉਹ ਇਹ ਤਾਂ ਆਪਣੇ ਆਪ ਨੂੰ ਜੋੜ ਲੈਣਗੇ।
ਹਾਂ
ਹੁਣ ਜਦੋਂ Dhadrian wala ਆ, ਉਹਨਾਂ ਦੇ ਅੰਦਰ ਦਰਦ ਆ, ਉਹਨਾਂ ਨੂੰ ਪਤਾ ਆ।
ਹਾਂਜੀ ਹਾਂਜੀ
ਹੁਣ ਕੀ ਇਹ ਸੰਭਾਵਨਾ ਨਹੀਂ ਸਾਨੂੰ ਰੱਖਣੀ ਚਾਹੀਦੀ ਵੀ ਯਾਰ ਹੋ ਸਕਦਾ ਉਹ ਬੰਦੇ ਦੀ ਸਟ੍ਰੈਟਜੀ ਹੋਵੇ ਤੇ ਅਜੇ ਜਿਹੜਾ ਵੱਡਾ ਦੁਸ਼ਮਣ ਆ ਨਾ, ਜਿਹੜੀ ਟਕਸਾਲ ਆ, ਉਹਨਾਂ ਨੂੰ ਉਹਦੇ ਇਰਾਦੇ 'ਚ ਫੇਲ ਕਰਨ ਲਈ ਮੈਂ ਆਪਣੇ ਆਪ ਨੂੰ ਪ੍ਰੋਫੈਸਰ ਦਰਸ਼ਨ Singh ਨਾਲੋਂ ਵੱਖਰਾ ਰੱਖ ਲਵਾਂ।
ਹੂੰ ਰਾਈਟ ਹਾਂਜੀ ਹੂੰ ਕਰਕੇ ਹਾਂ ਟਾਈਮ
ਠੀਕ ਹੈ, ਮੈਂ ਕਹਿ ਰਿਹਾ ਤੁਸੀਂ ਸਾਬਤ ਕਰੋ ਮੇਰੇ ਸੰਬੰਧ ਕੀ ਹੈ ਉਹਦੇ ਨਾਲ, ਮੈਂ ਕਿੱਥੇ ਵਿਰੋਧ ਕੀਤਾ Dasam Granth ਦਾ, ਤੁਹਾਡਾ ਦੋਸ਼ ਠੀਕ ਨਹੀਂ ਹੈਗਾ, ਤੁਸੀਂ ਕੌਣ ਹੁੰਦੇ ਮੇਰੇ ਤੇ ਦੋਸ਼ ਲਾਉਣੇ ਵਾਲੇ?
ਹਾਂ ਫॉर the time ਯਾ ਹੂੰ ਯਾ ਬਿਲਕੁਲ ਹੈਗੀ ਹੈ, ਇੱਦਾਂ ਹੀ ਹੈ
ਇਹ ਸੰਭਾਵਨਾ ਹੈ ਨਹੀਂ। ਤਾਂ ਇਹਨਾਂ ਝੁੱਡੂਆਂ ਨੂੰ ਨਹੀਂ ਪਤਾ ਵੀ ਤੁਸੀਂ ਇਹ ਸੰਭਾਵਨਾ ਰੱਖ ਲਓ ਤਾਂ ਹੁਣ ਤੁਸੀਂ ਦੇਖ ਕਿੱਦਾਂ ਦੀ ਕੁਤੀੜ, ਫਿਰ ਕਹਿੰਦੇ ਬਸ ਸਾਡੇ ਲਈ ਸ਼ਬਦ ਭੈੜੇ।
ਨਾ
ਇਸ ਸਵਾਲ ਨੂੰ ਦੇਖ ਕੇ ਤਾਂ ਜਦੋਂ ਦੋ ਤਿੰਨ ਸਵਾਲ ਪੜ੍ਹੇ ਮੈਨੂੰ ਇੰਨਾ ਗੁੱਸਾ ਆਇਆ, ਮੈਂ ਕਿਹਾ ਵੀ ਹਰਾਮਖੋਰ, ਕੁੱਤੇ, ਮੰਗ ਖਾਣੇ, ਜਿਹੜਾ ਮਰਜ਼ੀ ਸ਼ਬਦ ਇਹਨਾਂ ਲਈ ਵਰਤ ਲਈਏ ਉਹ ਥੋੜਾ ਹੈ।
ਘੱਟ ਘੱਟ ਯਾ
ਪਰ ਤੁਸੀਂ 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 ਐਡੇ ਕਮੀਨੇ ਆ ਨਾ, ਤੁਸੀਂ ਇਹ ਚਾਹੁੰਦੇ ਆ ਕਿ ਉਹ ਬੰਦਾ ਇੰਨਾ ਕੁਛ ਆਪਣਾ ਕੁਰਬਾਨ ਕਰਕੇ ਤੁਰਿਆ ਆ, ਹਨਾ, ਹੁਣ ਇੱਥੇ ਉਹਦੇ ਮੂੰਹ 'ਚ ਤੁਸੀਂ ਹੱਡੀ ਦੇ ਰਹੇ ਆ।
ਹੂੰ ਹੂੰ
ਤੇ ਜੇ ਤਾਂ ਹੁਣ ਉਹ ਕਹਿੰਦਾ ਤੇ ਹਾਂ ਮੈਂ ਜੀ Dasam Granth ਦਾ ਵਿਰੋਧੀ ਆ, ਫਿਰ ਤੁਸੀਂ ਭੰਡੋ ਲੋਕਾਂ ਦੇ ਵਿੱਚ।
ਯਾ
ਜੇ ਉਹ ਕਹਿੰਦਾ ਵੀ ਨਹੀਂ ਨਹੀਂ ਮੈਂ ਵਿਰੋਧੀ ਨਹੀਂ, ਮੈਂ ਇੱਦਾਂ ਕਿੱਦਾਂ, ਮੈਂ ਤਾਂ ਪ੍ਰੋਫੈਸਰ Singh ਦੇ ਹੱਕ ਵਿੱਚ ਆ, ਹਾਂ, ਫਿਰ ਉਹ ਟਕਸਾਲ ਦਾ ਡੰਡਾ, ਸ਼੍ਰੋਮਣੀ ਕਮੇਟੀ ਦਾ ਅਕਾਲ ਤਖਤ ਦਾ ਡੰਡਾ ਉਹਦੇ ਉੱਤੇ ਲੰਮਕੇ।
ਹੂੰ ਯਾ ਡਨ ਯਾ
ਫਿਰ ਤੁਹਾਡੇ ਆ ਗਈ ਉਹ, ਜਾਣੀ ਇੱਕ ਜੰਮੂ ਬੈਠਾ, ਇਹ ਪੰਜੌਰ ਬੈਠਾ, ਤੇ ਏਦਾਂ ਕਿਤੇ 2 ਮਹੀਨੇ ਬਾਅਦ ਐਡਾ ਵੱਡਾ ਸਾਰਾ ਆਰਟੀਕਲ ਲਿਖ ਕੇ ਆਪਣਾ ਨਜ਼ਲਾ ਝਾੜ ਕੇ ਜਾਂ ਪ੍ਰੋਫੈਸਰਾਂ ਤੰਗੜ ਦੇ ਫਿਰ ਦਲਗੀਰ ਵਾਂਗ ਤੇ ਇਦਾਂ ਹੀ ਉਹ ਬਹਿ ਜਾਏ।
ਘੱਟ ਯਾ ਹੂੰ
ਜਿਹੜਾ ਅਗਲੇ ਦਾ ਟੀਚਾ ਜੋ ਪ੍ਰਾਪਤ ਕਰਨਾ ਤੁਹਾਡੇ ਰਾਹੀਂ ਜੋ ਕੁਝ ਹੋ ਚੁੱਕਾ, ਹਨਾ, ਉਹ ਅਗਲੇ ਨੇ ਦੇਖ ਲਿਆ ਹੈ।
ਹਾਂ ਹਾਂ
ਅਸੀਂ ਜਦੋਂ 2012 ਚ Dhunde ਦੀ ਪੇਸ਼ੀ ਹੋਈ ਆ, ਉਦੋਂ ਈਵਨ ਜਦੋਂ ਪ੍ਰੋਫੈਸਰ ਦਰਸ਼ਨ Singh ਦੀ ਪੇਸ਼ੀ ਵੇਲੇ ਸਪੋਕਸਮੈਨ ਵਾਲੇ ਨੇ ਐਡੇ ਐਡੇ ਆਰਟੀਕਲ ਲਿਖੇ।
ਹਾਂਜੀ। ਹੂੰ।
ਜਦੋਂ ਗੱਲ ਹੋਈ ਨਾ ਇੱਕਦਮ ਦਸੰਬਰ ਦੇ ਵਿੱਚ ਉਹ ਹੋਇਆ, ਲਾਂਬੇ ਨੇ ਅਮਰੀਕਾ ਦੇ ਵਿੱਚੋਂ ਜਦੋਂ ਕੀਤਾ, ਉਹ ਜਾ ਕੇ ਰੌਲਾ ਪੈ ਗਿਆ।
ਹਾਂਜੀ। ਠੀਕ ਹੈ। ਹਾਂਜੀ।
ਉਹਨਾਂ ਦਿਨਾਂ 'ਚ 20-22 ਦਸੰਬਰ ਨੂੰ ਸ਼ਾਇਦ ਤਰਲੋਚਨ Singh ਜਿਹੜਾ ਕੇਸਗੜ੍ਹ ਦਾ ਜਥੇਦਾਰ ਉੱਥੇ New Zealand ਆਇਆ ਸੀਗਾ, ਤੇ ਉਦੋਂ ਚਰਚਾ ਜ਼ੋਰਾਂ ਤੇ ਸੀ।
ਠੀਕ। ਹੂੰ ਹੂੰ।
ਠੀਕ ਹੈ, ਹੁਣ ਉਦੋਂ ਇਹ ਸਪੋਕਸਮੈਨ ਵਾਲੇ ਨੇ ਵੱਡੇ ਵੱਡੇ ਆਰਟੀਕਲ ਲਿਖ ਕੇ ਘੱਗੇ ਉਹਨਾਂ ਨੇ ਵੀ ਤੇ ਦੇਖਣਾ ਜੀ ਹੁਣ ਇਹ ਤਤ ਗੁਰਮਤਿ ਵਾਲਿਆਂ ਨੇ ਵੀ ਤੇ ਦੇਖਣਾ ਹੁਣ ਵੀ ਡੋਲ ਨਾ ਜਾਵੇ।
ਠੀਕ। ਹੂੰ। ਹੂੰ।
ਉਹਨੇ ਕਹਿਤਾ ਵੀ ਮੈਂ ਜਾਣਾ ਆ, ਪ੍ਰੋਫੈਸਰ ਦਰਸ਼ਨ Singh ਨੇ।
ਠੀਕ ਹੈ। ਹੂੰ।
ਠੀਕ ਹੈ, ਇਹਨਾਂ ਨੇ ਜਾਣੀ ਐਨ ਮਰਨੇ ਵਾਲਾ ਕਰ ਦਿੱਤਾ ਉਹਨੂੰ।
ਠੀਕ।
ਠੀਕ ਹੈ, ਉਦੋਂ ਵੀ ਸਾਡਾ ਇਹੀ, ਅਸੀਂ ਮੈਨੂੰ ਯਾਦ ਆ, ਅਸੀਂ ਸਪੋਕਸਮੈਨ ਦੇ ਵਿੱਚ ਇਸ਼ਤਿਹਾਰ ਲਾਉਣ ਦੀ ਗੱਲ ਕੀਤੀ ਸੀ ਤੇ ਇਹਨਾਂ ਨੇ ਸਾਨੂੰ ਨਾਲ ਸਲਾਹ ਇਹ ਦਿੱਤੀ ਸੀ ਵੀ ਠੀਕ ਹੈ ਤੁਸੀਂ ਉਹ ਲਵਾ ਤਾਂ ਲਓ ਤੇ ਨਾਲ ਤੁਸੀਂ ਪ੍ਰੋਫੈਸਰ ਦਰਸ਼ਨ Singh ਨੂੰ ਇਹ ਵੰਗਾਰ ਪਾਓ, ਸਲਾਹ ਦਿਓ ਉਹਨੂੰ ਵੀ ਅਸੀਂ ਨਾਲ ਆ ਤੁਹਾਡੇ, ਪਰ ਤੁਹਾਨੂੰ ਜਾਣਾ ਨਹੀਂ ਚਾਹੀਦਾ।
ਹੂੰ ਹੂੰ। ਹੂੰ। ਯਾ।
ਠੀਕ, ਉਹ ਇਸ਼ਤਿਹਾਰ ਦਾ ਸਾਰਾ ਮਟੀਰੀਅਲ ਅਸੀਂ ਆਪ ਲਿਖਿਆ ਸੀ, ਫਰੀਦਾਬਾਦ ਵਾਲੇ ਨੇ ਬਣਾ ਕੇ ਸਾਨੂੰ ਭੇਜ ਦਿੱਤਾ ਸੀ।
ਠੀਕ ਹੈ।
ਠੀਕ ਹੈ, ਉਹਦੇ ਵਿੱਚ ਉਦੋਂ ਅਸੂਤੋਸ਼ ਦਾ ਜਿਹੜਾ ਮਾਮਲਾ ਲੁਧਿਆਣੇ ਉਹ ਤਾਜ਼ਾ ਤਾਜ਼ਾ ਹੋਇਆ ਸੀ, ਉੱਥੇ ਵੀ ਉਦੋਂ ਇੱਕ ਦੋ ਬੰਦੇ ਮਰੇ ਸੀ ਨਾ, ਤੇ ਉਦੋਂ ਉਹ ਇਸ਼ਤਿਹਾਰ ਪਿਆ ਵੀ ਆ ਇੱਥੇ, ਠੀਕ ਹੈ, ਆਪਣੇ ਫੇਸਬੁੱਕ ਤੇ ਵੀ ਘੁੰਮਦਾ ਰਿਹਾ ਉਹ।
ਅੱਛਾ, ਠੀਕ ਹੈ। ਹੂੰ ਹੂੰ। ਹਾਂ। ਅੱਛਾ। ਹੂੰ। ਠੀਕ ਹੈ।
ਤੇ ਉਦੋਂ ਸਾਨੂੰ ਜਿਹੜੀ ਇਹ ਕਹਿਣਾ ਚਾਹੁੰਦੇ ਸੀ ਵੀ ਤੁਸੀਂ ਇਹ ਕਹੋ ਵੀ ਜਿਹੜਾ ਸਪੋਕਸਮੈਨ ਵਾਲੇ ਦਾ ਸਟੈਂਡ ਆ ਉਹ ਵਧੀਆ, ਪ੍ਰਦਰਸ਼ਨ ਨੂੰ ਉਹੀ ਲੈਣਾ ਚਾਹੀਦਾ। ਬਿਲਕੁਲ ਇਹੀ ਸਿਚੁਏਸ਼ਨ Dhunde ਦੀ ਫੇਰੀ ਮੇਰੇ ਆਈ।
ਹੂੰ।
ਠੀਕ ਹੈ, ਹੁਣ ਉਦੋਂ ਵੀ ਸਾਨੂੰ ਲੱਗਦਾ ਸੀ ਵੀ ਜੋ ਸਪੋਕਸਮੈਨ ਵਾਲੇ ਨੇ ਜਾਂ ਕਾਲੇ ਅਫਗਾਨੇ ਨੇ ਸਟੈਂਡ ਲਿਆ ਉਹਦੇ ਚੋਂ ਜਿਹੜੀ ਪ੍ਰਾਪਤੀ ਹੋਈ ਆ, ਜੇ ਧੁੰਦਾ ਉਹੀ ਸਟੈਂਡ ਲਊ, ਸੌਰੀ ਪੰਥ ਪ੍ਰੋਫੈਸਰ Singh ਉਹੀ ਸਟੈਂਡ ਲਊਗਾ, ਇਹੋ ਕੁਛ ਉਹਦੇ ਨਾਲ ਵਾਪਰੂਗਾ।
ਹਾਂਜੀ। ਹਾਂਜੀ। ਹੂੰ।
ਤੇ ਜੇ ਉਹ ਆਪਣੀ ਮਰਜ਼ੀ ਨਾਲ ਜਾ ਕੇ ਸਟੈਂਡ ਲੈਣਾ ਚਾਹੁੰਦਾ ਆ ਤੇ ਉਹਦੀ ਰਿਸਪੈਕਟ ਕਰੀਏ ਅਸੀਂ, ਦੇਖੋ ਕੀ ਨਿਕਲਦਾ, ਗਾਹਾਂ ਕਿਹੜੇ ਵਿਦਵਾਨ ਨਹੀਂ ਸਾਡੇ ਕੋਲ।
ਯਾ। ਹੂੰ। ਯਾ। ਹੂੰ।
ਠੀਕ ਹੈ, ਹੁਣ ਮੁੜ ਕੇ Dhunde ਦੀ ਵਾਰੀ ਆ ਗਈ, ਉਦੋਂ ਪ੍ਰੋਫੈਸਰ ਦਰਸ਼ਨ Singh ਵਾਲਿਆਂ ਦਾ ਸਾਰਾ ਜ਼ੋਰ ਇਹੀ ਲੱਗਾ ਸੀ।
ਯਾ। ਯਾ।
ਉਦੋਂ ਕਾਲਾ ਅਫਗਾਨਾ ਤੇ ਜਿਹੜਾ ਇਹ ਸਪੋਕਸਮੈਨ ਵਾਲਾ ਗਰੁੱਪ ਸੀ ਉਹ ਕਹਿੰਦਾ ਸੀ ਬਿਲਕੁਲ ਨਾ ਜਾਵੇ, ਘੱਗੇ ਹੁਣੀ ਮੂੰਹ ਦੇ ਵਿੱਚ ਨਿੱਪਲ ਪਾ ਲਈ।
ਹਾਂਜੀ। ਨਾ ਜਾਏ। ਹੂੰ।
ਜਿਹੜਾ ਘੱਗਾ ਪ੍ਰੋਫੈਸਰ ਦਰਸ਼ਨ Singh ਵੇਲੇ ਇਹ ਚੀਕਾਂ ਮਾਰ ਕੇ ਕਹਿ ਰਿਹਾ ਸੀ ਜੀਣ ਵਾਲਾ, ਇਹ ਕਹਿ ਰਿਹਾ ਸੀ ਵੀ ਇਹਨੂੰ ਜਾਣਾ ਨਹੀਂ ਚਾਹੀਦਾ ਉੱਥੇ, ਉਹ ਬੰਦੇ Dhunde ਦੀ ਵਾਰੀ ਸਾਰਾ ਕੁਝ ਮੰਨਣੇ ਦੀ ਵਾਰੀ ਚੁੱਪ ਰਹੇ ਉਹ।
ਹੂੰ। ਹਾਂਜੀ। ਯਾ।
ਉਦੋਂ ਪ੍ਰੋਫੈਸਰ ਦਰਸ਼ਨ Singh ਵਾਲੇ ਇਸ ਗੱਲ ਤੇ ਜ਼ੋਰ ਪਾਉਂਦੇ ਸੀ ਵੀ ਨਹੀਂ, ਇਹ ਜਿਹੜਾ ਪ੍ਰੋਫੈਸਰ ਦਰਸ਼ਨ Singh ਨੇ ਫੈਸਲਾ ਲਿਆ ਉਹ ਲਵੇ।
ਹਾਂਜੀ।
ਹੁਣ ਇਦਾਂ ਹੀ ਇਹ ਬੰਦੇ ਸਾਰੇ ਦੇ ਸਾਰੇ Dhadrian ਵਾਲਿਆਂ ਦੇ ਉੱਤੇ ਇਹ ਦਬਾਅ ਪਾ ਰਹੇ ਆ ਵੀ ਤੂੰ ਸਟੇਟਮੈਂਟ ਵੀ ਤੂੰ ਕਲੀਅਰ ਕਰ, ਵੀ ਹੱਦ ਹੋ ਗਈ ਯਾਰ। ਜਿਸ ਬੰਦੇ ਦੀ ਆਪਣੀ ਸਟ੍ਰੈਟਜੀ ਆ, ਜਿਹਨੇ ਆਪਣਾ ਆਪਣਾ ਜੋ ਉਹਨੇ ਕੰਮ ਕਰਨਾ, ਉਹਨੇ ਆਪਣਾ ਟੀਚਾ ਮਿੱਥ ਲਿਆ ਤੇ ਮੈਂ ਆਹ ਕਰਨਾ, ਤੁਸੀਂ ਕਹੀਏ ਨੇ ਕਲੀਅਰ ਕਰ ਜਾਣੀ, ਉਹ ਬੋਲ ਦੇਵੇ ਮੂੰਹੋਂ, ਫਿਰ ਪਲੈਨਿੰਗ ਕਾਹਦੀ ਰਹਿ ਗਈ ਉਹਦੀ?
ਹੂੰ। ਹਾਂਜੀ। ਹਾਂਜੀ। ਹੂੰ। ਹੂੰ। ਯਾ। ਹੂੰ।
ਯਾ।
ਇਹ ਗੱਲ ਸਾਨੂੰ ਬੁਰੀ ਤਾਂ ਲੱਗ ਰਹੀ ਆ ਕਿ ਅਸੀਂ 3-4 ਸਾਲ ਤੋਂ ਇੰਨੇ ਕੁ ਜਾਣੀ ਸੈਂਕੜੇ ਬੰਦਿਆਂ ਕੋਲੋਂ ਇਹ ਸਵਾਲ ਪੁੱਛ ਚੁੱਕੇ ਆ ਤੇ ਤੁਸੀਂ ਲੈ ਜੀ ਤੁਸੀਂ ਨਾਲੇ Tria Charitar ਬਾਰੇ ਇੱਥੇ ਪੜ੍ਹੀ ਜਾਂਦੇ ਆ, ਨਾਲੇ ਤੁਸੀਂ ਬੇਨਤੀ ਚੌਪਈ ਪੜ੍ਹੀ ਜਾਂਦੇ ਆ, ਤੁਸੀਂ ਟੀਚਾ ਕਲੀਅਰ ਕਰੋ ਆਪਣਾ।
ਹੂੰ।
ਤੇ ਤੂੰ ਮਾਮਾ ਲੱਗਣਾ, ਤੈਨੂੰ ਜੇ ਨਹੀਂ ਸਮਝ ਆ ਰਹੀ ਕੰਮ ਕਰ ਜਾ ਕੇ ਆਪਣਾ।
ਹੂੰ। ਯਾ।
ਹਾਂ ਵੀ ਤਤਗੁਰੂ ਤੁਸੀਂ ਸ਼ਿਕੂ ਲੈਣੇ ਆ, ਜਾ ਕੇ ਲੈ ਲਾ ਉਹਦੇ ਕੋਲੋਂ ਛਾਂਦਾ ਕਿਸ ਵੇਲੇ।
ਯਾ।
ਹਾਂ ਦਲਗੀਰ ਵਰਗਾ ਉੱਥੇ ਜਾ ਕੇ ਕਿੰਨਾ ਕਿੰਨਾ ਚਿਰ ਬੈਠ ਕੇ ਬੈਂਚ ਦੇ ਉੱਤੇ ਧੱਕੇ ਖਾ ਕੇ ਉੱਥੋਂ ਆਉਂਦੇ ਰਹੇ ਆ, ਕਿੰਨੀ ਵਾਰੀ ਪਤਾ ਨਹੀਂ ਇਹਨਾਂ ਨੇ ਫੋਨ ਕੀਤੇ ਹੋਣੇ।
ਹਾਂਜੀ। ਆਲਰਾਈਟ। ਗੱਲ ਤਾਂ ਇਹ ਹੈ ਕਿ ਜੋ ਅਸੀਂ ਕਹਿ ਰਹੇ ਹਾਂ ਬਸ ਉਹ ਕਰੋ, ਨਹੀਂ ਤਾਂ ਬਸ ਠੀਕ ਹੈ।
ਔਰ ਆਪਣੇ ਆਪ ਨੂੰ ਬਿਲਕੁਲ ਈਗੋ ਜਿਹੜੀ ਨਾ ਇਹਨਾਂ ਦੀ, ਜਦੋਂ ਆਹ ਸਵਾਲ ਕਰਦੇ ਆ ਵੀ ਤੁਸੀਂ ਉਹ ਜਿਹੜਾ ਪ੍ਰਦਰਸ਼ਨ ਦਾ ਹਲਕਾ ਵਿਰੋਧ ਜਿਹੜਾ ਕਰਨਾ ਉਹ ਵੱਡੀ ਗਲਤੀ ਨਹੀਂ ਸੀ, ਤੇ ਤੁਸੀਂ ਤੈਅ ਕਰ ਲਿਆ ਜਾਣੀ ਹਨਾ।
ਹਾਂਜੀ, ਬਸ। ਹੂੰ। ਹੂੰ। ਯਾ।
ਉਹ ਕਿੱਡਾ ਕਮੀਨਾ ਬੰਦਾ ਪ੍ਰਦਰਸ਼ਨ Singh, ਕਿੱਡੇ ਹਰਾਮੀ ਬੰਦੇ ਆ, ਉਹਨਾਂ ਦੇ ਨਾਲ ਕੋਈ ਕਿੱਦਾਂ ਚੱਲ ਸਕਦਾ ਹਨਾ।
ਯਾ।
ਫਿਰ ਕਹਿੰਦਾ ਵੀ ਕੀ ਤੁਹਾਡੇ ਅਨੁਸਾਰ Dasam Granth ਦਾ ਵਿਰੋਧ ਕਰਨ ਵਾਲਾ ਹਰ ਸ਼ਖਸ ਪੰਥ ਵਿਰੋਧੀ ਹੁੰਦਾ ਹੈ? ਹੁਣ ਜਦੋਂ ਬਰਾਜ ਨੂੰ ਅਸੀਂ ਪੁੱਛਿਆ ਵੀ ਪੰਥ ਦੀ ਡੈਫੀਨੇਸ਼ਨ ਦੱਸੋ ਕੀ ਹੈ, ਉਦੋਂ ਤੁਸੀਂ ਭੱਜਦੇ ਆ ਹਨਾ।
ਮੀਨ ਕੀ ਹੈ ਇਹਨਾਂ ਦੀ? ਹੂੰ। ਯਾ।
ਇਹਨਾਂ ਨੂੰ ਹੁਣ ਜਦੋਂ ਮੈਂ ਕਿਹਾ, ਮੈਂ ਚਾਹੁੰਦਾ ਸੀ ਮੈਂ ਇਹਨਾਂ ਦੀ ਨਾ ਮੰਜੀ ਚੰਗੀ ਤਰ੍ਹਾਂ ਠੋਕਣੀ ਸੀ ਜਾਣੀ।
ਹੂੰ।
ਇਹ ਗੱਲਾਂ ਜਿਹੜੀਆਂ ਐਡੇ ਮੈਨੂੰ ਬਿਲਕੁਲ ਬਹੁਤ ਚੰਗੀ ਤਰ੍ਹਾਂ ਅੰਦਾਜ਼ਾ ਇਹਨਾਂ ਦਾ ਵੀ ਕਿੰਨੀ ਅਕਲ ਦੇ ਮਾਲਕ ਆ, ਠੀਕ ਹੈ।
ਚਾਹੀਦਾ। ਹੂੰ।
ਇਹਨਾਂ ਨੇ ਸਿਰਫ ਨਾ ਇਹਨਾਂ ਦੇ ਕੋਲ ਸੌਫਟਵੇਅਰ ਵੱਖਰੇ ਵੱਖਰੇ ਆ, ਬਾਕੀ ਜਿਹੜੀ ਨਾ ਸਮੁੱਚਤਾ ਵਾਲੀ ਗੱਲ ਆ ਕਿਤੇ ਵੀ ਹੈ ਨਹੀਂ।
ਹੂੰ। ਬਿਲਕੁਲ ਨਹੀਂ। ਹੂੰ।
ਹੁਣ ਇੱਕ ਬੰਦਾ ਸਾਧ ਨੂੰ ਰੱਬ ਮੰਨ ਕੇ ਉਹ ਖੋਪੇ ਉਹਨਾਂ ਏਦਾਂ ਲਾਇਓ ਆ, ਉਹ ਕੋਹਲੂ ਆ, ਉਹਦੇ ਦੁਆਲੇ ਗੇੜੀ ਮਾਰ ਰਿਹਾ ਹੈ, ਠੀਕ ਹੈ।
ਹੂੰ। ਯਾ। ਆਲਰਾਈਟ। ਹੂੰ।
ਇੱਕ ਬੰਦਾ ਕਹਿੰਦਾ ਸਾਧ ਨੂੰ ਨਹੀਂ ਮੰਨਣਾ, ਉਹਦਾ ਕੋਹਲੂ ਹੋ ਰਿਹਾ, ਉਹ ਉਹਦੇ ਦੁਆਲੇ, ਉਹਨੂੰ ਲੱਗਦਾ ਵੀ ਇਹਨੂੰ ਨਾ ਮੰਨਣਾ ਜਿਹੜਾ ਨਾ ਇਹ ਰੱਬ ਨੂੰ ਪਾਉਣਾ ਹੈ ਬਸ, ਤੇ ਮੈਂ ਇਹਦਾ ਵਿਰੋਧ ਕਰ ਰਿਹਾ, ਇਹੀ ਹੈ ਸਾਰਾ ਕੁਝ, ਠੀਕ ਹੈ।
ਨਹੀਂ ਯਾ। ਸਾਰਾ ਸਾਰਾ ਕੁਝ ਹੋਈ ਹੈ, ਸਾਰਾ ਕੁਝ ਹੋਈ ਹੈ। ਹੂੰ।
ਇਹਨਾਂ ਦਾ ਸਾਰਾ ਜ਼ੋਰ ਜਿਹੜਾ Dasam Granth ਨੂੰ ਨਾ ਮੰਨਣ ਦੇ ਉੱਤੇ ਲੱਗਾ ਆ।
ਬਿਲਕੁਲ।
ਬਈ ਉਹ ਇੱਕ ਯਾਰ ਇੱਕ ਔਰਤ ਆ।